ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਉਹ ਵੋਟ ਪਾਉਣਗੇ। ਇਸ ਸੰਬੰਧੀ ਚੋਣ ਕਮਿਸ਼ਨ ਨੇ ਫੈਸਲਾ ਲੈ ਲਿੱਤਾ ਹੈ ਔਰ ਇਸ ਸੰਬੰਧੀ ਜਾਣੂ ਵੀ ਅਧਿਕਾਰੀਆਂ ਨੂੰ ਕਰਾ ਦਿੱਤਾ ਗਿਆ ਹੈ, ਤਾਂ ਗ੍ਰਹਿ ਮੰਤਰਾਲੇ ਨੂੰ ਵੀ ਜਾਣੂ ਕਰਵਾ ਦਿੱਤਾ ਗਿਆ ਹੈ। ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਉਹ ਬੇਸ਼ੱਕ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਜੋ ਹੈ ਉਹ ਜ਼ਰੂਰ ਮਿਲ ਗਿਆ ਹੈ। ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਅੰਮ੍ਰਿਤਪਾਲ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਖਡੂਰ ਸਾਹਿਬ ਦੇ ਸੰਸਦ ਮੈਂਬਰ ਨੇ, ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹੀ ਉਹ ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਵੋਟ ਪਾਉਣਗੇ। ਤਾਂ ਚੋਣ ਅਧਿਕਾਰੀ ਨੇ ਗ੍ਰਹਿ ਮੰਤਰਾਲੇ ਅਤੇ ਅਸਮ ਸਰਕਾਰ ਦੇ ਮੁੱਖ ਸਕੱਤਰ ਨੂੰ VOTING ਸਹੂਲਤ ਨੂੰ ਯਕੀਨੀ ਬਣਾਉਣ ਦੇ ਲਈ ਨਿਰਦੇਸ਼ ਜਾਰੀ ਕੀਤੇ ਨੇ। ਅੰਮ੍ਰਿਤਪਾਲ ਸਿੰਘ ਉਪ ਰਾਸ਼ਟਰਪਤੀ ਚੋਣ ਦੋ ਹਜ਼ਾਰ ਪੱਚੀ ਦੇ ਲਈ ਇਲੈਕਟੋਰਲ ਕਾਲਜ ਦੇ ਮੈਂਬਰ ਵੀ ਨੇ। ਨਿਰਧਾਰਤ ਪ੍ਰਕਿਰਿਆ ਦੇ ਅਨੁਸਾਰ ਹਿਰਾਸਤ ਦੇ ਵਿੱਚ ਵੋਟਾਂ ਨੂੰ ਡਾਕ ਵੋਟ ਪੱਤਰ ਸਿਰਫ VOTING ਵਾਲੇ ਦਿਨ ਹੀ ਉਪਲਬਧ ਕਰਵਾਏ ਜਾਂਦੇ ਨੇ। ਇਸ ਉੱਤੇ ਨਿਸ਼ਾਨਬੱਧ ਸੀਲਬੰਦ ਲਿਫਾਫਾ ਵੋਟਾਂ ਦੀ ਗਿਣਤੀ ਸ਼ੁਰੂ ਹੋਣ ਤੋਂ ਪਹਿਲਾਂ ਚੋਣ ਅਧਿਕਾਰੀ ਤੱਕ ਪਹੁੰਚਣਾ ਲਾਜ਼ਮੀ ਹੁੰਦਾ ਹੈ। ਤਾਂ ਇਸ ਅਨੁਸਾਰ ਕਮਿਸ਼ਨ ਨੇ ਨਿਰਦੇਸ਼ ਦਿੱਤੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਚਿੰਨ੍ਹਿਤ ਡਾਕ ਬੈਲਟ ਵਾਲਾ ਸੀਲਬੰਦ ਲਿਫਾਫਾ ਡਿਬਰੂਗੜ੍ਹ ਤੋਂ ਇੱਕ ਵਿਸ਼ੇਸ਼ ਮੈਸੇਂਜਰ ਰਾਹੀਂ ਹਵਾਈ ਜਹਾਜ਼ ਰਾਹੀਂ ਭੇਜਿਆ ਜਾਵੇ, ਤਾਂ ਜੋ ਇਹ ਨੌਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਸ਼ਾਮ ਛੇ ਵਜੇ ਤੋਂ ਪਹਿਲਾਂ ਰਿਟਰਨਿੰਗ ਅਫਸਰ ਤੱਕ ਪਹੁੰਚ ਜਾਵੇ। ਸੰਬੰਧਿਤ ਅਧਿਕਾਰੀਆਂ ਨੂੰ ਇਸ ਕੰਮ ਦੇ ਲਈ ਤੁਰੰਤ ਪ੍ਰਬੰਧ ਕਰਨ ਅਤੇ ਕਮਿਸ਼ਨ ਨੂੰ ਪੂਰੀ ਜਾਣਕਾਰੀ ਪ੍ਰਦਾਨ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਤਾਂ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਸ ਵੇਲੇ ਅੰਮ੍ਰਿਤਪਾਲ ਸਿੰਘ ਬੰਦ ਨੇ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੁਮਿਤ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਵੋਟ ਪਾਉਣ ਦਾ ਅਧਿਕਾਰ ਮਿਲ ਗਿਆ, ਤਾਂ ਇਸ ਸੰਬੰਧੀ ਚੋਣ ਕਮਿਸ਼ਨ ਨੇ ਕੀ ਕੁਝ ਫੈਸਲਾ ਲਿਆ?
ਦੇਖੋ, ਐਮਪੀ ਦੀ ਵੋਟ ਜਿਹੜੀ ਹੈ ਕਿ ਕਾਊਂਟ ਹੁੰਦੀ ਆ ਤਾਂ ਐਮਪੀ ਵੋਟ ਪੋਲ ਕਰਦੇ ਨੇ। ਉਹਦੇ ਵਾਸਤੇ ਅੰਮ੍ਰਿਤਪਾਲ ਕਿਉਂਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਐਨਐਸਏ ਦੇ ਤਹਿਤ, ਤਾਂ ਮੁੱਖ ਚੋਣ ਅਧਿਕਾਰੀ ਪੰਜਾਬ ਨੇ ਇਹ ਹੁਕਮ ਖੈਰ ਜਾਰੀ ਕਰਤੇ ਹੈਗੇ ਕਿ ਉਹਨਾਂ ਦੀ ਵੋਟ ਹੈ ਜਿਹੜੀ ਉਹ ਪਵਾਈ ਜਾਊਗੀ ਤੇ ਉਸ ਵੋਟ ਪਾਉਣ ਨੂੰ ਲੈ ਕੇ ਡਿਬਰੂਗੜ੍ਹ ਜੇਲ੍ਹ ਦੇ ਤੇ ਅਸਮ ਦੇ ਜਿਹੜੇ ਅਸਮ ਸਰਕਾਰ ਦੇ ਜਿਹੜੇ ਕਹੀਏ ਕਿ ਮੁੱਖ ਸਕੱਤਰ ਨੇ, ਉਹਨਾਂ ਨੂੰ ਹੁਕਮ ਦਿੱਤੇ ਨੇ ਕਿ ਉਹ ਇੱਕ ਇਸ ਚੀਜ਼ ਨੂੰ ਯਕੀਨੀ ਬਣਾਉਣ ਕਿ ਪਹਿਲਾਂ ਤਾਂ ਉਹਨਾਂ ਨੂੰ ਬੈਲਟ ਪੇਪਰ ਹੈ ਜਿਹੜਾ ਉਹ ਪ੍ਰੋਵਾਈਡ ਕਰਾਇਆ ਜਾਵੇ, ਫਿਰ ਉਹਨਾਂ ਦੇ ਵੱਲੋਂ ਮਾਰਕ ਕਰਕੇ ਜਿਹਨੂੰ ਵੀ ਉਹ ਕਿਸੇ ਨੂੰ ਵੋਟ ਪਾਉਣਗੇ, ਯਾਨੀ ਕਿ ਉਹਨੂੰ ਉਸ ਤੋਂ ਬਾਅਦ ਬਾਈ ਏਅਰ ਹੈ ਜਿਹੜਾ ਅੱਗੇ ਰਿਟਰਨਿੰਗ ਅਫਸਰ ਕੋਲ ਜਮ੍ਹਾਂ ਕਰਾਇਆ ਜਾਵੇ, ਤਾਂ ਕਿ ਸਮੇਂ ਰਹਿੰਦੇ ਉਹ ਜਿਹੜੀ ਵੋਟ ਉਹਨਾਂ ਦੀ ਹੋਣੀ ਹੈ ਅੰਮ੍ਰਿਤਪਾਲ ਦੀ, ਉਹ ਵੋਟ ਕਾਊਂਟ ਦੇ ਵਿੱਚ ਆ ਸਕੇ। ਇਸ ਸਭ ਦੇ ਵਿੱਚ ਜੇ ਦੇਖੀਏ ਤਾਂ ਹਾਲਾਂਕਿ ਇਹ ਪ੍ਰਕਿਰਿਆ ਜਿਹੜੀ ਹੈ ਕਿ ਹਰ ਇੱਕ ਐਮਪੀ ਨੂੰ ਅਧਿਕਾਰ ਹੁੰਦਾ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਚੋਣ ਦੇ ਵਿੱਚ ਹਿੱਸਾ ਪਾਉਣ ਨੂੰ ਲੈ ਕੇ, ਪਰ ਕਿਉਂਕਿ ਅੰਮ੍ਰਿਤਪਾਲ ਜੇਲ੍ਹ 'ਚ ਬੰਦ ਨੇ ਐਨਐਸਏ ਦੇ ਤਹਿਤ, ਤਾਂ ਇਸ ਦੇ ਵਿੱਚ ਇਹ ਖਾਸ ਹੋ ਜਾਂਦਾ ਕਿ ਉਹਨਾਂ ਨੂੰ ਕੀ ਵੋਟ ਰਾਈਟ ਦੇ ਚੱਲਦੇ ਇਹ ਇਹ ਫੈਸਿਲਿਟੀ ਪ੍ਰੋਵਾਈਡ ਕਰਾਈ ਜਾਊਗੀ। ਤਾਂ ਉਹ ਸਪਸ਼ਟ ਹੋ ਗਿਆ ਕਿ ਵੋਟ ਰਾਈਟ ਦੇ ਚੱਲਦੇ ਅੰਮ੍ਰਿਤਪਾਲ ਦੀ ਜਿਹੜੀ ਮਾਰਕ ਲੱਗਿਆ ਬੈਲਟ ਪੇਪਰ ਹੋਏਗਾ, ਉਹਨੂੰ ਬਾਈ ਏਅਰ ਰਿਟਰਨਿੰਗ ਅਫਸਰ ਕੋਲ ਲਿਆਂਦਾ ਜਾਊਗਾ। ਯਾਨੀ ਕਿ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਵੀ ਅੰਮ੍ਰਿਤਪਾਲ ਆਪਦਾ ਹਿੱਸਾ ਬਣ ਪਾਉਣਗੇ, ਪਾ ਸਕਣਗੇ ਵੀ ਕਿਹਨੂੰ ਉਹ ਵੋਟ ਪੋਲ ਕਰਦੇ ਨੇ, ਕਿਹਨੂੰ ਉਹ ਵੋਟ ਦੇਣਾ ਚਾਹੁੰਦੇ ਨੇ, ਤੇ ਉਹਨਾਂ ਦੀ ਐਜ਼ ਏ ਐਮਪੀ ਵੋਟ ਹੈ ਜਿਹੜੀ ਉਹ ਪੋਲ ਹੋਣੀ ਹੈ।
ਜੀ, ਸ਼ੁਕਰੀਆ ਸੁਮਿਤ ਜਾਣਕਾਰੀ ਦੇਣ ਦੇ ਲਈ।
ਤਾਂ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣ ਦੀ ਇਜਾਜ਼ਤ ਜੋ ਹੈ ਉਹ ਮਿਲੀ ਹੈ। ਪੰਜਾਬ ਦੇ ਚੋਣ ਕਮਿਸ਼ਨ ਦੇ ਵੱਲੋਂ ਇਸ ਸੰਬੰਧੀ ਅਧਿਕਾਰੀਆਂ ਨੂੰ ਸੂਚਿਤ ਜੋ ਹੈ ਉਹ ਕਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ ਸਿੰਘ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ। ਇਹ ਵੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਪਹਿਲਾਂ ਸ਼ਿਫਟ ਕਰ ਦਿੱਤਾ ਗਿਆ ਸੀ, ਤਬਦੀਲ ਕੀਤਾ ਗਿਆ ਸੀ। ਬਾਕੀ ਉਹਨਾਂ ਦੇ ਉੱਤੇ ਜਿਹੜੇ ਮੁਕੱਦਮੇ ਹੋਰ ਚੱਲ ਰਹੇ ਨੇ, ਉਹਨਾਂ ਦੇ ਤਹਿਤ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਇੱਥੇ, ਪਰ ਅੰਮ੍ਰਿਤਪਾਲ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਦੀ ਮਿਆਦ ਹੋਰ ਵਧਾ ਦਿੱਤੀ ਗਈ ਸੀ। ਖਬਰ ਇਹ ਵੀ ਆ ਰਹੀ ਹੈ ਕਿ ਐਨਐਸਏ ਨੂੰ ਹੁਣ ਉਹਨਾਂ ਦਾ ਪਰਿਵਾਰ ਛੇਤੀ ਹੀ ਅਦਾਲਤ ਦੇ ਵਿੱਚ ਚੁਣੌਤੀ ਦੇਵੇਗਾ। ਪਰ ਦੂਜੇ ਪਾਸੇ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਐਮਪੀ ਅੰਮ੍ਰਿਤਪਾਲ ਉਪ ਰਾਸ਼ਟਰਪਤੀ ਚੋਣਾਂ ਦੇ ਵਿੱਚ ਮਤਦਾਨ ਕਰੇਗਾ। ਚੋਣ ਕਮਿਸ਼ਨ ਨੇ ਇਹ ਫੈਸਲਾ ਲਿਆ। ਗ੍ਰਹਿ ਮੰਤਰਾਲੇ ਤੇ ਅਸਮ ਦੇ ਮੁੱਖ ਸਕੱਤਰ ਨੂੰ ਇਸ ਸੰਬੰਧੀ ਜਾਣੂ ਉਹਨਾਂ ਨੇ ਕਰਵਾ ਦਿੱਤਾ ਹੈ।